ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਹਾਲ ਚਾਲ ਦੋਸਤੋ। ਉਮੀਦ ਕਰਦਾ ਕਿ ਤੁਸੀਂ ਸਭ ਨਜ਼ਾਰੇ ਲੈਂਦੇ ਹੋਗੇ ਜਿੱਥੇ ਵੀ ਰਹਿ ਰਹੇ ਹੋ, ਇੰਡੀਆ, ਪਾਕਿਸਤਾਨ, ਬੰਗਲਾਦੇਸ਼, ਹੋਰ ਕਿਸੇ ਦੂਸਰੇ ਦੇਸ਼ਾਂ 'ਚ ਤੁਸੀਂ ਰਹਿ ਰਹੇ ਹੋ, ਚੜ੍ਹਦੀ ਕਲਾ 'ਚ ਹੋਵੋਗੇ। ਅਸੀਂ ਗੱਲ ਕਰਾਂਗੇ ਦੋਸਤੋ ਇੰਗਲੈਂਡ ਦੀ। ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਵੀ ਇੰਗਲੈਂਡ ਦੇ ਕਾਨੂੰਨ ਵੀ ਕਾਫੀ ਸਖਤ ਹੋ ਗਏ ਵੇ ਅਤੇ ਪੱਕੇ ਹੋਣਾ ਇੱਥੇ ਨਾਮੁਮਕਿਨ ਹੋ ਗਿਆ। ਬਾਕੀ ਕਈ ਲੋਕ ਇੱਥੇ ਦੋਸਤੋ ਪੁਰਾਣੇ ਆਏ ਨਾ ਜਿਹੜੇ ਲੋਕ, ਉਹਨਾਂ ਅੱਛੇ ਪੈਸੇ ਕਮਾਏ ਵੇ, ਪ੍ਰੋਪਰਟੀਆਂ ਲਈਆਂ, ਕਾਰੋਬਾਰ ਸੈੱਟ ਕੀਤੇ ਵੇ, ਠੀਕ ਠਾਕ ਸੈੱਟ ਹੈਗੇ ਵੇ। ਉਹਨਾਂ ਵਿੱਚ ਵੀ ਬੜੀ ਤਰ੍ਹਾਂ ਦੀਆਂ ਕਿਸਮਾਂ ਦੇ ਲੋਕ ਇੱਥੇ ਰਹਿੰਦੇ ਵੇ। ਕਈ ਲੋਕਾਂ ਦੇ ਕੰਮ ਸੈੱਟ ਕੀਤਾ ਨਾ, ਆਪਣੀ ਫੈਮਿਲੀ ਸੈੱਟ ਕੀਤੀ ਹੈ ਅਤੇ ਨਾਲ ਆਪਣੀ ਲਾਈਫ ਦਾ ਮਜ਼ਾ ਵੀ ਲੈਂਦੇ ਵੇ। ਅੱਛਾ ਕਾਰੋਬਾਰ ਰੱਖਿਆ, ਅੱਛੀ ਰਿਹਾਇਸ਼ ਰੱਖੀ ਹੈ, ਕਾਰੋਬਾਰ ਵੀ ਬੜੇ ਤਰੀਕੇ ਨਾਲ ਐਡਜਸਟ ਕੀਤਾ ਹੋਇਆ ਹੈ। ਥੋੜ੍ਹਾ ਜ਼ਿੰਦਗੀ ਨੂੰ ਆਰਾਮ ਵੀ ਮਿਲੇ, ਬੋਡੀ ਵੀ ਠੀਕ ਰਹੇ, ਸਿਹਤ ਵੀ ਠੀਕ ਰਹੇ। ਜਿਹੜੇ ਨਵੇਂ ਬੰਦੇ ਆਉਂਦੇ ਨਾ, ਉਹਨਾਂ ਦਾ ਕਸੂਰ ਕੋਈ ਨਹੀਂ ਹੈਗਾ। ਅੱਵਲ ਤਾਂ ਉਹਨਾਂ ਨੂੰ ਬੜੀ ਸਟਰਗਲ ਕਰਨੀ ਪੈਂਦੀ ਹੈ, ਕੰਮ ਨਹੀਂ ਮਿਲਦਾ। ਖੈਰ ਜਿੰਨਾ ਕੋਈ ਕੰਮ ਦਾ ਵੀਜ਼ਾ ਹੁੰਦਾ ਹੈ, ਉਹ ਇਹੋ ਸੋਚਦੇ ਵੀ ਜਿਹੜੇ ਪੈਸੇ ਲੱਖਾਂ ਰੁਪਏ ਲਗਾ ਕੇ ਆਏ ਹਾਂ, ਘੱਟ ਤੋਂ ਘੱਟ ਉਹ ਤਾਂ ਪਹਿਲਾਂ ਪੂਰੇ ਹੋ ਜਾਣ, ਬਾਅਦ 'ਚ ਜਿਹੜੇ ਘਰ 'ਚ ਹੈਲਪ ਕਰਾਂਗੇ ਵੱਖਰੀ ਗੱਲ ਹੈ, ਲੇਕਿਨ ਜਿਹੜਾ ਖਰਚਾ ਕਰਕੇ ਆਏ ਹਾਂ, ਹਰ ਆਦਮੀ ਇਹੋ ਸੋਚਦਾ ਵੀ ਜਿੰਨਾ ਖਰਚਾ ਕਰਕੇ ਆਏ ਹਾਂ ਉਹ 'ਤੇ ਪੈਸੇ ਕਵਰ ਹੋ ਜਾਣ। ਉਹ ਬਿਲਕੁਲ ਜਾਇਜ਼ ਹੈਗੇ ਵੇ। ਉਹਨਾਂ ਪੈਸੇ ਕਮਾਉਣੇ ਵੀ, ਕੰਮ ਵੀ ਕਰਨਾ। ਬੇਸ਼ੱਕ ਉਹਨਾਂ ਨੂੰ 8 ਘੰਟੇ ਕੰਮ ਮਿਲੇ, 10 ਘੰਟੇ ਮਿਲੇ, 12 ਘੰਟੇ ਮਿਲੇ, 16 ਘੰਟੇ ਮਿਲੇ, ਸੱਤੇ ਦਿਨ ਕੰਮ ਮਿਲੇ, ਤਾਂ ਵੀ ਉਹਨਾਂ ਦਾ ਕੰਮ ਕਰਨਾ ਬਿਲਕੁਲ ਜਾਇਜ਼ ਹੈਗਾ। ਕਿਉਂਕਿ ਜਦੋਂ ਆਦਮੀ ਦੇ ਸਿਰ 'ਤੇ ਕਰਜ਼ਾ ਹੁੰਦਾ ਨਾ, ਤਾਂ ਉਹਨੂੰ ਫਿਕਰ ਹੁੰਦਾ ਵੀ ਮੈਂ ਕਰਜ਼ਾ ਕਿਵੇਂ ਲਾਹੁਣਾ ਹੈ, ਮਾਂ ਪਿਓ ਨੇ ਕਿਵੇਂ ਕਰਜ਼ਾ ਲਾਹੁਣਾ ਹੈਗਾ। ਲੇਕਿਨ ਦੋਸਤੋ ਤੁਹਾਨੂੰ ਇੱਥੇ ਇਹੋ ਜਿਹੇ ਬੰਦੇ ਮਿਲਣਗੇ ਜਿਹੜੇ ਠੀਕ ਠਾਕ ਸੈੱਟ ਹੈਗੇ ਵੇ, ਪੈਸੇ ਕਮਾਏ ਵੇ ਪੂਰੀ ਤਰ੍ਹਾਂ, ਭਾਵੇਂ 10 ਪੀੜ੍ਹੀਆਂ ਆ ਜਾਣ ਨਾ, ਤਾਂ ਵੀ ਰੋਟੀ ਪਾਣੀ ਦੇ ਪੈਸੇ ਨਹੀਂ ਮੁੱਕਣੇ। ਲੇਕਿਨ ਉਹ ਵੀ ਇੱਥੇ ਦੋਸਤੋ ਇੱਕ ਇੱਕ ਪੌਂਡ 'ਤੇ ਮਰ ਜਾਂਦੇ ਜੇ। 16-16 ਘੰਟੇ ਕੰਮ ਕਰਦੇ ਵੇ, ਘਰ ਬਾਰ ਬਣਾਏ ਵੇ, ਜਨਾਨੀ ਵੀ ਕੰਮ ਕਰਦੀ ਏ, ਆਪ ਵੀ ਕੰਮ ਕਰਦੇ ਵੇ, ਸੱਤੇ ਸੱਤੇ ਦਿਨ ਕੰਮ ਕਰਦੇ ਵੇ। ਉਹੀ ਬਸ ਜਿਹੜੇ ਕੱਪੜੇ ਪਾ ਕੇ ਜਾਣਾ ਕੰਮ 'ਤੇ, ਉਹੀ ਆ ਕੇ ਘਰ ਲਾ ਦੇਣੇ, ਸਵੇਰੇ ਫਿਰ ਉਹੀ। ਯਾਨੀ ਕਿ ਸਿਰਫ ਉਹਨਾਂ ਦੀ ਜ਼ਿੰਦਗੀ 'ਚ ਸਿਰਫ ਪੈਸਾ ਪੈਸਾ ਹੀ, ਵੀ ਸਭ ਕੁਝ ਪੈਸਾ ਹੈਗਾ, ਇਸ ਤੋਂ ਇਲਾਵਾ ਕੋਈ ਨਹੀਂ। ਜਦੋਂ ਬੰਦਾ ਇੰਡੀਆ ਤੋਂ ਚੱਲਦਾ ਨਾ, ਉਹ ਇਹੋ ਸੋਚ ਕੇ ਆਉਂਦਾ ਵੀ ਚਲੋ ਮੈਂ ਬਾਹਰ ਦੇ ਮੁਲਕ ਜਾਣਾ ਹੈ, ਮੈਂ ਚਾਰ ਪੈਸੇ ਕਮਾਵਾਂਗਾ, ਮੇਰੀ ਜ਼ਿੰਦਗੀ ਥੋੜ੍ਹੀ ਸੌਖੀ ਹੋ ਜਾਏਗੀ, ਐਸ਼ ਕਰਾਂਗਾ, ਮੇਰੀ ਫੈਮਿਲੀ ਐਸ਼ ਕਰੇਗੀ, ਅਗਰ ਵਿਆਹਿਆ ਤਾਂ ਮੇਰੇ ਬੱਚੇ ਐਸ਼ ਕਰਨਗੇ। ਬਾਕੀ ਦੋਸਤੋ ਐਸ਼ ਤਾਂ ਤਦ ਹੀ ਹੋਏਗੀ ਨਾ ਜੇ ਤੁਹਾਡੇ ਕੋਲ ਟਾਈਮ ਹੈਗਾ ਤੇ। ਜੇ ਤੁਸੀਂ ਕੰਮ ਹੀ ਕਰੀ ਜਾਣਾ, ਸ਼ਿਫਟਾਂ ਹੀ ਲਾਈ ਜਾਣੀਆਂ, ਅਤੇ ਫਿਰ ਐਸ਼ ਕੀ ਕਰਨੀ ਹੈ? ਫਿਰ ਤਾਂ ਉਹੀ ਗੱਲ ਹੋ ਗਈ ਵੀ ਤੁਸੀਂ ਘਰੋਂ ਆਏ ਸੀ ਐਸ਼ ਕਰਨ, ਇੱਥੇ ਪੈ ਗਏ ਕਾਰੋਬਾਰ ਦੇ ਚੱਕਰ 'ਚ, ਜੇ ਤਾਂ ਆਪਣਾ ਬਿਜ਼ਨਸ ਕਰ ਲਓ ਫਿਰ ਤਾਂ ਬਹੁਤ ਵਧੀਆ, ਅਤੇ ਜੇ ਦੋਸਤੋ ਤੁਸੀਂ ਨੌਕਰੀ ਦੀ ਸੋਚੋ ਵੀ ਅਮੀਰ ਬਣਨਾ, ਅਮੀਰ ਤਾਂ ਬਣ ਸਕਦੇ ਨਹੀਂ। ਫਿਰ ਓਵਰ ਟਾਈਮ ਹੀ ਓਵਰ ਟਾਈਮ ਹੈਗਾ। ਫਿਰ ਤੁਸੀਂ ਇੱਕ ਦੂਜੇ ਵੱਲ ਵੇਖ ਕੇ, ਉਹ ਕਹਿੰਦਾ ਮੈਂ 12 ਘੰਟੇ ਕੰਮ ਕਰਦਾ ਰੋਜ਼ ਦਾ, ਦੂਜਾ ਕਹਿੰਦਾ ਮੈਂ 16 ਘੰਟਾ ਕਰਨਾ ਵਾ। 8 ਘੰਟੇ ਇੱਕ ਜਗ੍ਹਾ ਕੰਮ ਕਰਦੇ ਵੀ, ਜੇ ਉੱਥੇ ਓਵਰ ਟਾਈਮ ਨਹੀਂ ਕਰਦੇ, ਦੂਸਰੀ ਜਗ੍ਹਾ 8 ਘੰਟੇ ਲਾਉਂਦੇ ਵੇ। ਸੈਚਰਡੇ ਵੀ ਕੰਮ ਕਰਦੇ, ਸੰਡੇ ਵੀ ਕੰਮ ਕਰਦੇ, ਯਾਨੀ ਕਿ ਜ਼ਿੰਦਗੀ ਨੂੰ ਉਹਨਾਂ ਨੇ ਨਾ ਜਿਵੇਂ ਕਹੀਦੇ ਨਾ ਨਰਕ ਬਣਾਇਆ ਹੋਇਆ। ਅਸੀਂ ਹਰ ਇੱਕ ਦੀ ਗੱਲ ਨਹੀਂ ਕਰਦੇ, ਲੇਕਿਨ ਫਿਰ ਵੀ ਇੱਥੇ ਹਜ਼ਾਰਾਂ ਆਦਮੀ ਤੁਹਾਨੂੰ ਮਿਲਣਗੇ। ਜਦੋਂ ਵੀ ਪੁੱਛ ਲਓ ਵੀ ਨੀਂਦ ਨਹੀਂ ਪੂਰੀ ਹੋਈ, ਮੈਂ ਵਿਆਹ ਸ਼ਾਦੀ ਨਹੀਂ ਜਾ ਸਕਿਆ, ਯਾਨੀ ਕਿ ਕਿਸੇ ਨੇ ਇੰਡੀਆ ਜਾਣਾ ਹੈ, ਹੋਰ ਕੋਈ ਦੁੱਖ ਸੁੱਖ ਹੋਇਆ, ਟਾਈਮ ਹੀ ਨਹੀਂ ਹੈਗਾ ਬੰਦੇ ਕੋਲ। ਬਸ ਕਿਤੇ ਕੰਮ ਦਾ ਨੁਕਸਾਨ ਨਾ ਹੋ ਜੇ। ਜੇ ਮਹੀਨੇ ਦੀਆਂ ਛੁੱਟੀਆਂ ਮਿਲਦੀਆਂ, ਸਾਲ 'ਚ 28 ਛੁੱਟੀਆਂ ਮਿਲਦੀਆਂ, ਉਹਨਾਂ ਛੁੱਟੀਆਂ 'ਚ ਵੀ ਕੰਮ ਕਰ ਲੈਣਾ ਹੈ, ਕਿਉਂਕਿ ਕਈ ਥਾਵਾਂ 'ਤੇ ਨਾ ਓਵਰ ਟਾਈਮ ਅਲਾਊਡ ਨਹੀਂ ਹੁੰਦਾ। ਅਗਰ ਤੁਹਾਨੂੰ ਛੁੱਟੀਆਂ ਲੈਣੀਆਂ ਪੈਣੀਆਂ ਹੁੰਦੀਆਂ, ਅਤੇ ਜੇ ਤੁਸੀਂ ਛੁੱਟੀਆਂ ਨਹੀਂ ਲਈਆਂ ਤਾਂ ਉਹ ਫਿਰ ਤੁਹਾਨੂੰ ਪੈਸੇ ਦੇ ਦਿੰਦੇ ਵੇ। ਅਤੇ ਕਈ ਕਹਿੰਦੇ ਨਹੀਂ ਜੀ ਤੁਹਾਨੂੰ ਛੁੱਟੀਆਂ ਲੈਣੀਆਂ, ਉਹ ਫਿਰ ਛੁੱਟੀਆਂ ਲੈ ਕੇ ਕਿਸੇ ਹੋਰ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ। ਇਹੋ ਜਿਹੀ ਇੱਥੇ ਲਾਈਫ ਬਣਾਈ ਹੋਈ ਜੇ। ਅਸੀਂ ਕਈ ਵਾਰੀ ਵੇਖ ਕੇ ਹੈਰਾਨ ਹੁੰਦੇ ਹਾਂ ਵੀ ਇਹੋ ਜਿਹੀ ਲਾਈਫ ਦਾ ਕੀ ਫਾਇਦਾ ਹੈ ਕਿ ਖਾਲੀ ਤੁਸੀਂ ਰੋਟੀ ਖਾਣੀ ਹੈ, ਰੋਟੀ ਵੀ ਚੰਗੀ ਤਰ੍ਹਾਂ ਨਹੀਂ ਖਾ ਸਕਦੇ। ਆਦਮੀ ਕੰਮ ਕਰਨ ਡਿਆ, ਜਨਾਨੀ ਵੀ ਕੰਮ ਕਰਨ ਡਈ, ਅਤੇ ਰੋਟੀ ਕਿਸ ਤਰ੍ਹਾਂ ਖਾਣੀ ਹੈ? ਉਹਨੇ ਸਵੇਰੇ ਕੰਮ ਤੋਂ ਆਉਣਾ ਅਤੇ ਬੰਦਾ ਦੁਪਹਿਰੀ ਜਾ ਰਿਹਾ। ਜੇ ਉਹਦੀ ਸਵੇਰ 6 ਤੋਂ 2 ਡਿਊਟੀ ਹੈ, ਉਹਨੇ 2, 2:30, 3 ਵਜੇ ਘਰ ਆਉਣਾ ਅਤੇ ਆਦਮੀ 2 ਵਜੇ ਚਲਾ ਜਾਂਦਾ ਘਰੋਂ। ਕਈ ਦੇ ਬੱਚੇ ਵੀ ਇਕੱਲੇ ਛੱਡੇ ਵੇ ਅਤੇ ਕਈ ਆਂਢ ਗੁਆਂਢ ਛੱਡ ਜਾਂਦੇ ਵੇ ਥੋੜ੍ਹੇ ਪੈਸੇ ਦੇ ਕੇ। ਇੱਥੇ ਆਮ ਜਿਹੜੀਆਂ ਜਨਾਨੀਆਂ ਹੈਗੀਆਂ ਨਾ, ਉਹ ਬੱਚੇ ਰੱਖ ਲੈਂਦੀਆਂ, 4-5 ਪਾਉਂਡ ਲੈਂਦੀਆਂ ਘੰਟੇ ਦੇ, ਅਤੇ ਉਹ ਰੱਖ ਲੈਂਦੀਆਂ ਹੈਗੀਆਂ। ਬਸ ਇਹੋ ਜ਼ਿੰਦਗੀ ਜੇ, ਸਵੇਰੇ ਸ਼ਾਮ ਕੰਮ, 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 ਬਸ ਸਵੇਰੇ ਵੀ ਕੰਮ, ਸ਼ਾਮੀ ਕੰਮ। ਕੋਈ ਨਹਾਉਣ ਧੋਣ ਦਾ ਟਾਈਮ ਨਹੀਂ, ਘਰ ਦੀ ਸਫਾਈ ਦਾ ਟਾਈਮ ਨਹੀਂ। ਬਸ ਵੇਖ ਵੇਖ ਕੇ ਪੌਂਡ ਲੋਕੀ ਖੁਸ਼ ਹੋਈ ਜਾਂਦੇ, ਖੁਸ਼ ਹੋਈ ਜਾਂਦੇ, ਲਓ ਜੀ ਪੌਂਡ ਕਮਾ ਲਏ, ਇੰਡੀਆ ਨੰਬਰ ਬਣੇ ਹੁੰਦੇ ਵੀ ਬੰਦਾ ਪਤਾ ਨਹੀਂ ਕਿੰਨੀ ਕੁ ਐਸ਼ ਕਰਦਾ। ਇਹ ਨਹੀਂ ਪਤਾ ਵੀ ਇੱਥੇ ਦੀ ਜਿਹੜੀ ਲਾਈਫ ਇਹ ਭਈਆਂ ਤੋਂ ਵੀ ਭੈੜੀ ਹੈਗੀ ਹੈ। ਜਦੋਂ ਬੰਦੇ ਕੋਲ ਆਪਣੇ ਪੈਸੇ ਕਮਾ ਕੇ ਖਰਚ ਕਰਨ ਦਾ ਟਾਈਮ ਨਹੀਂ ਹੈਗਾ, ਤਾਂ ਉਹੋ ਜਿਹੀ ਲਾਈਫ ਨੂੰ ਕੀ ਕਰੋਗੇ? ਇਸ ਕਰਕੇ ਦੋਸਤੋ, ਤੁਸੀਂ ਅਗਰ ਆਉਣਾ ਨਾ ਕਿਤੇ, ਇਹ ਨਾ ਸੋਚ ਆਉਣਾ ਵੀ ਇੰਗਲੈਂਡ ਚੱਲੇ ਹਾਂ ਅਤੇ ਬੜੀ ਜਾ ਕੇ ਐਸ਼ ਹੈਗੀ ਜੇ। ਇੱਥੇ ਬੜੇ ਬੁਰੇ ਹਾਲਾਂ 'ਚ ਲੋਕੀ ਰਹਿੰਦੇ ਪਏ ਜੇ, ਨਿੱਕੇ ਨਿੱਕੇ ਘਰ ਹੈਗੇ ਵੇ, ਟਾਈਮ ਹੈਗਾ ਨਹੀਂ ਕਿਸੇ ਕੋਲ, ਅਤੇ ਕਿਸੇ ਨੇ ਤੁਹਾਨੂੰ ਕੱਪ ਚਾਹ ਵੀ ਨਹੀਂ ਪੁੱਛਣੀ। ਤੁਸੀਂ ਸੋਚੋ ਵੀ ਮੈਂ ਇੰਡੀਆ ਤੋਂ ਆਉਣਾ ਅਤੇ ਮੈਨੂੰ ਸਾਰੇ ਕਹਿਣਗੇ ਲਓ ਜੀ ਭਾਈ ਸਾਹਿਬ ਇੰਡੀਆ ਤੋਂ ਆਏ ਵੇ, ਆਓ ਸਾਡੇ ਘਰ ਆਓ, ਅੱਜ ਸਾਡੇ ਘਰ ਰੋਟੀ ਪਾਣੀ ਖਾਓ। ਦੂਜੇ ਦਿਨ ਗੁਆਂਢੀ ਲੈ ਜਾਣਗੇ ਸਾਡੇ ਘਰ ਆਓ। ਇੱਥੇ ਕੋਈ ਨਹੀਂ ਜੇ ਕਿਸੇ ਨੂੰ ਪੁੱਛਦਾ, ਬਿਲਕੁਲ ਨਹੀਂ ਪੁੱਛਦਾ। ਤੁਸੀਂ ਕੱਪੜੇ ਭਾਵੇਂ ਵਧੀਆ ਪਾ ਕੇ ਆਏ ਅਤੇ ਭਾਵੇਂ ਮਾੜੇ ਪਾ ਕੇ ਆਏ ਹੋ, ਨਾ ਹੀ ਤੁਹਾਡੇ 'ਤੇ ਕੱਪੜਿਆਂ ਦਾ ਕੋਈ ਪ੍ਰਭਾਵ ਹੈਗਾ ਜੇ। ਇੱਥੇ ਜਿਹੜੇ ਲੋਕੀ ਇੱਥੇ ਆਏ ਨਾ, ਉਹ ਪੈਸੇ ਵੇਖ ਕੇ ਮਸਤ ਹੋਏ ਵੇ, ਭੁੱਲੇ ਆਪਣੀ ਔਕਾਤ, ਘਰ ਬਾਰ ਸਭ ਕੁਝ ਭੁੱਲੇ ਵੇ। ਸੱਚਾਈ ਹੈ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਦਾ।